ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਜੀ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਗੱਡੀ ਲੈ ਕੇ ਆਏ ਹਾਂ ਸੇਲ ਦੇ ਲਈ Mahindra Scorpio S six plus। ਗੱਡੀ ਦੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ, ਗੱਡੀ ਦਾ ਮਾਡਲ, ਰੇਟ, ਏਰੀਆ ਤੇ ਫੋਨ ਨੰਬਰ ਵਗੈਰਾ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਗੱਡੀ ਵਗੈਰਾ ਖਰੀਦਣੀ ਹੁੰਦੀ ਆ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਗੱਡੀ ਬਾਰੇ, Mahindra Scorpio S six plus। ਇਹ ਗੱਡੀ ਘਰੇਲੂ ਵਿਕਾਊ ਹੈ ਜੀ, ਘਰ ਦੇ ਵਿੱਚ ਕੋਈ ਡੀਲਰ ਵਗੈਰਾ ਦੀ ਗੱਡੀ ਨਹੀਂ ਹੈਗੀ। ਗੱਡੀ ਆਮ ਵੀਰ ਨੇ ਸ਼ੌਂਕ ਨਾਲ ਰੱਖੀ ਹੋਈ ਆ। ਮਾਡਲ ਹੈ ਗੱਡੀ ਇਹ ਦੋ ਹਜ਼ਾਰ ਸੋਲਾਂ, ਗੱਡੀ ਪੰਜਾਬ ਨੰਬਰ ਆ ਤੇ ਵੀ ਆਈ ਪੀ ਨੰਬਰ ਹੈ ਜੀ। ਪੰਜਾਹ ਹਜ਼ਾਰ ਪੰਜਾਹ ਪਚਵੰਜਾ ਹਜ਼ਾਰ ਦਾ ਤਾਂ ਵੀਰ ਨੇ ਇਕੱਲਾ ਨੰਬਰ ਹੀ ਲਿਆ ਸੀਗਾ। ਫਸਟ ਓਨਰ ਗੱਡੀ ਆ, ਗੱਡੀ ਸਾਰੀ ਓਰੀਜਨਲ ਹੈ, ਇੱਕ ਹੱਥ ਚੱਲੀ ਹੋਈ ਆ। ਚਾਰੋਂ ਟਾਇਰ ਗੱਡੀ ਦੇ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ ਆ ਤੇ ਚਾਰੋਂ ਅਲੋਏ ਸਤਾਰਾਂ ਇੰਚੀ ਅਲੋਏ ਨੇਗੇ ਜੀ, ਅਲੋਏ ਵੀ ਨਵੇਂ ਨੇ, ਟਾਇਰ ਵੀ ਨਵੇਂ ਨੇ ਤੇ ਗੱਡੀ ਦਾ ਬਾਈ ਜੀ ਫੁੱਲ ਇੰਸ਼ੋਰੈਂਸ ਹੈ, ਦੋ ਹਜ਼ਾਰ ਪੱਚੀ ਤੱਕ ਵੈਲਿਡ ਹੈ, ਫੁੱਲ ਇੰਸ਼ੋਰੈਂਸ ਹੈ ਜੀ। ਚਲਾ ਕੇ ਗੱਡੀ ਨੂੰ ਟੈਸਟ ਡਰਾਈਵ ਲੈ ਕੇ ਖਰੀਦ ਸਕਦੇ ਹੋ, ਗੱਡੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਪੇਪਰ ਵਗੈਰਾ ਤੁਹਾਨੂੰ ਗੱਡੀ ਦੇ ਕੰਪਲੀਟ ਮਿਲਣਗੇ। ਰੇਟ ਦੀ ਜੇ ਗੱਲ ਆਪਾਂ ਕਰੀਏ, ਨੌ ਲੱਖ ਨੱਬੇ ਹਜ਼ਾਰ ਰੁਪਏ ਵੀਰ ਵੱਲੋਂ ਇਸ ਗੱਡੀ ਦਾ ਰੇਟ ਰੱਖਿਆ ਗਿਆ ਜੀ। ਰੇਟ ਮੌਕੇ ਤੇ ਘੱਟ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ। ਪਹਿਲਾਂ ਤੁਸੀਂ ਗੱਡੀ ਵਗੈਰਾ ਚੈੱਕ ਕਰ ਸਕਦੇ ਹੋ ਜੀ, ਫੇਰ ਹੀ ਰੇਟ ਲਾਇਓ। ਤੇ ਇਹ ਗੱਡੀ ਮਾਨਸਾ ਦੇ ਬੁਢਲਾਡਾ ਏਰੀਏ ਦੇ ਵਿੱਚ ਸੇਲ ਦੇ ਲਈ ਆ। ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਹਨਾਂ ਨਾਲ ਗੱਡੀ ਨੂੰ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।